ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭਗਤਾਂ ਦਾ ਜੀਵਨ ਬਹੁਤ ਪਿਆਰਾ ਹੁੰਦਾ। ਆਪਣੇ ਜੀਵਨ ਵਿੱਚ ਕਈ ਵਾਰ ਇਹੋ ਜਿਹੇ ਕੌਤਕ ਕਰਦੇ ਆ ਕਿ ਬੰਦਾ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਕਈ ਵਾਰੀ ਅਸੀਂ ਸ਼ੰਕਿਆਂ ਵਿੱਚ ਪੈ ਜਾਂਦੇ ਆ, ਸਾਡੀ ਉਨੀ ਮੱਤ ਨਹੀਂ ਹੁੰਦੀ। ਤਾਂ ਆਓ ਭਗਤ ਕਬੀਰ ਸਾਹਿਬ ਜੀ ਜਦੋਂ ਉਹਨਾਂ ਨੇ ਵੀ ਪਰਖਣਾ ਚਾਹਿਆ ਸੀ, ਕੌਣ-ਕੌਣ ਪਰਖ ਵਿੱਚੋਂ ਫੇਲ ਹੋ ਗਿਆ, ਉਹਨਾਂ ਦੇ ਜੀਵਨ ਵਿੱਚ ਇੱਕ ਸਾਖੀ ਆਉਂਦੀ ਬੜੀ ਪਿਆਰੀ, ਆਓ ਆਪਾਂ ਸਰਵਣ ਕਰੀਏ। ਇਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਭਗਤ ਕਬੀਰ ਸਾਹਿਬ ਜੀ ਜਾਤ ਕਰਕੇ ਜਲਾਹੇ ਸੀ। ਕਹਿੰਦੇ ਨੇ ਨਾ, ਕਬੀਰ ਜਾਤ ਜਲਾਹਾ ਕਿਆ ਕਰੈ, ਹਿਰਦੇ ਬਸੇ ਗੋਪਾਲ। ਆਪ ਹੀ ਉਹ ਆਪਣੇ ਆਪ ਨੂੰ ਜਲਾਹੇ ਦੱਸਦੇ ਆ। ਤੇ ਬ੍ਰਾਹਮਣ ਉਹਨਾਂ ਤੋਂ ਕਰਦੇ ਹੁੰਦੇ ਸੀ ਨਫ਼ਰਤ, ਕਹਿੰਦੇ ਹੁੰਦੇ ਸੀ ਇਹ ਨੀਵੀਂ ਜਾਤੀ ਵਾਲਾ ਬੰਦਾ, ਸਾਡੇ ਨਾਲੋਂ ਇਹਦੀ ਵੱਧ ਚੜ੍ਹਾਈ ਆ। ਕਿਉਂਕਿ ਰਾਜਾ ਬੀਰ ਸਿੰਘ ਰਾਜਪੂਤ ਰਾਜਾ ਸੀ, ਉਹਨਾਂ ਦਾ ਮੁਰੀਦ ਬਣ ਗਿਆ ਸੀ ਭਗਤ ਜੀ ਦਾ। ਇੰਨਾ ਪਿਆਰ ਕਰਦਾ ਸੀ ਭਗਤ ਜੀ ਨੂੰ, ਜਦੋਂ ਕਿਤੇ ਭਗਤ ਜੀ ਨੇ ਉਹਦੇ ਕੋਲ ਜਾਣਾ ਰਾਜੇ ਕੋਲੇ, ਉਹ ਆਪਣਾ ਤਖਤ ਛੱਡ ਦਿੰਦਾ ਸੀ। ਇਹ ਇੱਕ ਸਤਿਕਾਰ ਹੁੰਦਾ, ਜਿਵੇਂ ਅੱਜ ਵੀ ਕੋਈ ਵੱਡਾ ਆਪਣੇ ਕੋਲ ਆ ਜਾਵੇ, ਆਪਾਂ ਕੁਰਸੀ ਤੇ ਨਹੀਂ ਬੈਠੇ ਰਹਿੰਦੇ, ਆਪਾਂ ਉੱਠ ਕੇ ਆਪਣੀ ਕੁਰਸੀ ਉਹਨੂੰ ਦਿੰਦੇ ਹਾਂ, ਉੱਠ ਕੇ ਸਤਿਕਾਰ ਕਰਦੇ ਹਾਂ। ਇਸੇ ਤਰ੍ਹਾਂ ਹੀ ਰਾਜਾ ਬੀਰ ਸਿੰਘ ਰਾਜਪੂਤ ਰਾਜਾ ਸੀਗਾ, ਸਤਿਕਾਰ ਬੜਾ ਕਰਿਆ ਕਰਦਾ ਸੀ। ਬ੍ਰਾਹਮਣ ਬੜੇ ਈਰਖਾਲੂ ਸੀਗੇ। ਤਾਂ ਭਗਤ ਜੀ ਨੇ ਇੱਕ ਦਿਨ ਕੌਤਕ ਰਚਿਆ। ਉਹਨਾਂ ਨੇ ਕੀ ਕੀਤਾ ਕਿ ਰਾਜੇ ਨੂੰ ਅਜਮਾਉਣਾ ਚਾਹਿਆ ਵੀ ਇਹਦੀ ਪਰਖ ਕਰੀਏ। ਇੱਕ ਉੱਥੇ ਬੇਸ਼ਵਾ ਸੀ ਜਿਹਨੇ ਆਪਣਾ ਪੇਸ਼ਾ ਛੱਡ ਕੇ ਭਗਤ ਜੀ ਦੀ ਸ਼ਰਨ ਲਈ ਹੋਈ ਸੀਗੀ। ਉਹ ਹੁਣ ਬੇਸ਼ਵਾ ਨਹੀਂ ਸੀ ਰਹੀ, ਉਹਨੇ ਉਹ ਸਾਰੇ ਧੰਦੇ ਛੱਡ ਦਿੱਤੇ ਸੀ। ਭਗਤ ਜੀ ਨੇ ਉਹਨੂੰ ਆਪਣੇ ਨਾਲ ਲੈ ਲਿਆ। ਲੋਕਾਂ ਦੀ ਨਿਗਾਹ ਵਿੱਚ ਤਾਂ ਅਜੇ ਵੀ ਉਹ ਵੇਸ਼ਵਾ ਹੀ ਸੀ, ਇੱਕ ਕੰਜਰੀ ਹੀ ਸੀ, ਪਰ ਗੁਰਮੁਖ ਪਿਆਰਿਓ ਉਹਦਾ ਜੀਵਨ ਬਦਲ ਚੁੱਕਾ ਸੀਗਾ। ਕਈ ਵਾਰੀ ਐਵੇਂ ਹੁੰਦਾ ਕਿ ਕਿਸੇ ਦਾ ਜੀਵਨ ਬਦਲ ਜਾਂਦਾ, ਆਪਾਂ ਉਹਨੂੰ ਉਸੇ ਹੀ ਨਿਗਾਹ ਦੇ ਨਾਲ ਦੇਖੀ ਜਾਂਦੇ ਰਹਿੰਦੇ ਹਾਂ। ਤਾਂ ਭਗਤ ਜੀ ਨੇ ਉਹਨੂੰ ਵੀ ਆਪਣੇ ਨਾਲ ਲੈ ਲਿਆ। ਤੇ ਦੂਜੇ ਪਾਸੇ ਜੋ ਸੁਪਨੇ ਵਿੱਚ ਵੀ ਕੋਈ ਸੋਚ ਨਹੀਂ ਸੀ ਸਕਦਾ, ਭਗਤ ਜੀ ਨੇ ਦੋਹਾਂ ਹੱਥਾਂ ਵਿੱਚ ਸ਼ਰਾਬ ਵਰਗੀਆਂ ਬਿਲਕੁਲ ਰੰਗਦਾਰ ਪਾਣੀ ਦੀਆਂ ਦੋ ਬੋਤਲਾਂ ਫੜ ਲਈਆਂ ਤੇ ਕਾਂਸ਼ੀ ਪਹੁੰਚੇ। ਉੱਥੇ ਬਾਜ਼ਾਰਾਂ ਵਿੱਚ ਝੂਮਦੇ ਹੋਏ ਸ਼ਬਦ ਪੜ੍ਹਦੇ ਨਿਕਲੇ ਆ। ਹੁਣ ਉੱਥੇ ਹਿੰਦੂ ਵੀ ਸੀ, ਮੁਸਲਮਾਨ ਵੀ ਸੀਗੇ। ਬਹੁਤ ਲੋਕਾਂ ਵਿੱਚ ਇਹ ਗੱਲ ਉੱਡ ਗਈ ਕਿ ਦੇਖੋ ਦੇਖੋ, ਆਪਣੇ ਆਪ ਨੂੰ ਭਗਤ ਕਹਾਉਣ ਵਾਲਾ ਕਬੀਰ ਅੱਜ ਦੇਖੋ ਕੀ ਕੁਕਰਮ ਕਰ ਰਿਹਾ। ਦੋਹਾਂ ਹੱਥਾਂ ਵਿੱਚ ਸ਼ਰਾਬ ਦੀਆਂ ਬੋਤਲਾਂ ਨੇ ਤੇ ਨਾਲ ਇਹਦੇ ਬੇਸ਼ਵਾ ਉਹ ਕੰਜਰੀ ਵੀ ਹੈ। ਇਸ ਤਰ੍ਹਾਂ ਲੋਕ ਕਹਿ ਰਹੇ ਸੀ। ਬ੍ਰਾਹਮਣ ਜਿਹੜੇ ਸੀ ਕਹਿ ਰਹੇ ਸੀ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਇਹ ਸ਼ੂਦਰ ਜਾਤੀ ਵਾਲਾ ਬੰਦਾ ਵੀ ਕਦੇ ਭਗਤ ਹੋਇਆ, ਤੁਸੀਂ ਐਵੇਂ ਇਹਦੇ ਪਿੱਛੇ ਲੱਗੇ ਸੀ। ਦੇਖੋ ਇੱਦਾਂ ਦੇ ਭਗਤ ਹੁੰਦੇ ਆ, ਪਹਿਲਾਂ ਲੁੱਕ ਛਿਪ ਕੇ ਸ਼ਰਾਬ ਪੀਂਦਾ ਹੋਣਾ, ਅੱਜ ਕਿਤੇ ਵੱਧ ਪੀਤੀ ਗਈ ਤੇ ਬਾਜ਼ਾਰ 'ਚ ਆ ਗਿਆ। ਬ੍ਰਾਹਮਣ ਖੁਸ਼ੀ ਮਨਾ ਰਹੇ ਸੀ। ਲੋਕ ਵੀ ਸੋਚਦੇ ਸੀ ਵੀ ਇਹੋ ਜਿਹਾ ਕਿਵੇਂ ਹੋ ਸਕਦਾ, ਇਹ ਗੱਲ ਮੰਨਣ 'ਚ ਨਹੀਂ ਸੀ ਆ ਰਹੀ। ਤਾਂ ਭਗਤ ਜੀ ਨੇ ਕਾਂਸ਼ੀ ਦੇ ਬਾਜ਼ਾਰਾਂ ਵਿੱਚ ਸਾਰੇ ਪਾਸੇ ਘੁੰਮਣਾ ਕੀਤਾ।
ਹੁਣ ਲੋਕਾਂ 'ਚ ਰੌਲਾ ਪੈ ਗਿਆ। ਲੋਕ ਕਹਿਣ ਲੱਗੇ, ਇੱਕ ਪਾਸੇ ਵੇਸ਼ਵਾ ਤੇ ਦੋਵਾਂ ਹੱਥਾਂ ਵਿੱਚ ਸ਼ਰਾਬ ਦੀਆਂ ਬੋਤਲਾਂ, ਇਹ ਭਗਤ ਨਹੀਂ ਹੋ ਸਕਦਾ। ਸਾਰਿਆਂ ਦੇ ਮਨ ਡੋਲ ਗਏ, ਕਿਉਂਕਿ ਆਪਾਂ ਕਦਮ ਕਦਮ ਤੇ ਡੋਲ ਜਾਂਦੇ ਹਾਂ। ਭਗਤਾਂ ਦੇ ਜੀਵਨ ਵਿੱਚ ਗੁੱਝੀਆਂ ਰਮਜ਼ਾਂ ਹੁੰਦੀਆਂ ਨੇ, ਉਹਨੂੰ ਅਸੀਂ ਸਮਝ ਹੀ ਨਹੀਂ ਸਕਦੇ। ਤਾਂ ਉੱਥੇ ਬ੍ਰਾਹਮਣਾਂ ਨੇ ਕੁਝ ਕਿਹਾ, ਕਿਸੇ ਨੇ ਨਿੰਦਿਆ ਕੀਤੀ, ਖੂਬ ਨਿੰਦਿਆ ਕੀਤੀ। ਇੱਕ ਸਿਆਣੇ ਬਜ਼ੁਰਗ ਨੇ ਕਿਹਾ ਵੀ ਇੱਦਾਂ ਨਹੀਂ ਹੋ ਸਕਦਾ, ਵੀ ਇਹ ਗੱਲ ਵਿੱਚ ਕੋਈ ਭੇਦ ਹੋਊਗਾ। ਬ੍ਰਾਹਮਣ ਉਹਨੂੰ ਕਹਿਣ ਲੱਗੇ, ਕੀ ਖਾਕ ਭੇਦ ਹੋਊਗਾ? ਇਹਨੇ ਸ਼ਰਾਬ ਪੀਤੀ ਆ ਤੇ ਪਹਿਲਾਂ ਲੁੱਕ ਕੇ ਪੀਂਦਾ ਸੀ, ਹੁਣ ਬਾਹਰ ਆ ਕੇ ਪੀ ਰਿਹਾ, ਇਹਦੇ ਵਿੱਚ ਤਾਂ ਕੋਈ ਭੇਦ ਨਹੀਂ, ਸਾਹਮਣੇ ਤਾਂ ਜੋ ਦਿਸ ਰਿਹਾ ਉਹੀ ਸੱਚ ਆ। ਉਹ ਇਸ ਤਰ੍ਹਾਂ ਕਹਿ ਰਹੇ ਸੀ। ਤਾਂ ਲੋਕ ਜਦੋਂ ਇੱਦਾਂ ਕਹਿ ਰਹੇ ਆ, ਰਾਜੇ ਕੋਲ ਵੀ ਗੱਲ ਪਹੁੰਚ ਗਈ। ਹੁਣ ਰਾਜਾ ਬੀਰ ਸਿੰਘ ਭਗਤ ਜੀ ਦਾ ਮੁਰੀਦ ਸੀਗਾ, ਪਰ ਜਦੋਂ ਉਹਨੂੰ ਪਤਾ ਲੱਗਿਆ ਤੇ ਸੁਣਦਿਆਂ ਸਾਰ ਉਹਦੀ ਸ਼ਰਧਾ ਟੁੱਟ ਗਈ। ਪਹਿਲਾਂ ਉਹਨੇ ਸੋਚਿਆ ਵੀ ਲੋਕ ਝੂਠ ਕਹਿ ਰਹੇ ਆ, ਪਰ ਹੌਲੀ-ਹੌਲੀ ਰਾਜੇ ਦੀ ਪਰਖ ਕਰਨ ਵਾਸਤੇ ਭਗਤ ਜੀ ਕਬੀਰ ਸਾਹਿਬ ਇਸੇ ਹੀ ਹਾਲਤ ਵਿੱਚ ਬਿਲਕੁਲ ਰਾਜੇ ਦੇ ਮਹਿਲਾਂ ਵਿੱਚ ਚਲੇ ਜਾਂਦੇ ਆ। ਜਦੋਂ ਰਾਜੇ ਦੇ ਮਹਿਲਾਂ ਵਿੱਚ ਗਏ ਆ, ਨਾਲ ਉਹਨਾਂ ਦੇ ਵੇਸ਼ਵਾ ਉਹ, ਮੈਂ ਕਹਿ ਰਿਹਾ ਜਿਹੜੀ ਵੇਸ਼ਵਾ ਸੀ ਲੋਕਾਂ ਲਈ ਉਹ ਅੱਜ ਵੀ ਵੇਸ਼ਵਾ, ਪਰ ਉਹ ਹੁਣ ਨਹੀਂ ਵੇਸ਼ਵਾ ਹੈਗੀ, ਹੁਣ ਉਹ ਭਗਤ ਬਣ ਚੁੱਕੀ ਆ। ਦੇਖੋ, ਜਿਹਨੇ ਭਗਤ ਜੀ ਦੀ ਸੰਗਤ ਕਰ ਲਈ ਹੋਵੇ ਉਹ ਵੇਸ਼ਵਾ ਰਹਿ ਜੂਗੀ? ਤੁਸੀਂ ਇਹ ਸੋਚ ਕੇ ਦੇਖੋ। ਤੇ ਭਗਤ ਜੀ ਦੇ ਹੱਥ ਵਿੱਚ ਜਿਹੜੀਆਂ ਉਹ ਸ਼ਰਾਬ ਵਾਲੀਆਂ ਰੰਗਦਾਰ ਪਾਣੀ ਦੀਆਂ ਬੋਤਲਾਂ ਨੇ, ਕੁਝ ਵਿਦਵਾਨ ਕਹਿੰਦੇ ਆ ਵੀ ਉਹਦੇ ਵਿੱਚ ਗੰਗਾ ਨਦੀ ਦਾ ਜਲ ਸੀਗਾ। ਤੇ ਭਗਤ ਜੀ ਨੇ ਇਸ ਤਰ੍ਹਾਂ ਜਦੋਂ ਦੇਖਿਆ ਵੀ ਰਾਜੇ ਦੀ ਅੱਧੀ ਸ਼ਰਧਾ ਤਾਂ ਮੈਨੂੰ ਦੇਖਦੇ ਸਾਰ ਹੀ ਟੁੱਟ ਗਈ ਆ। ਤੇ ਜਦੋਂ ਨੇੜੇ ਗਏ ਉਹਨੇ ਦੇਖਿਆ ਵੀ ਵਾਕਈ ਲੋਕ ਜੋ ਮੈਨੂੰ ਕਹਿ ਰਹੇ ਆ ਕੇ ਵੀ ਉਹ ਸੱਚ ਆ, ਵੀ ਇਹਦੇ ਹੱਥ ਵਿੱਚ ਤਾਂ ਸ਼ਰਾਬ ਦੀਆਂ ਬੋਤਲਾਂ ਨੇ, ਉਹਨੂੰ ਨਹੀਂ ਨਾ ਪਤਾ ਕਿ ਉਹਦੇ ਵਿੱਚ ਜਲ ਆ। ਤਾਂ ਉਹ ਤਖਤ ਤੋਂ ਨਹੀਂ ਉੱਠਿਆ। ਕਬੀਰ ਸਾਹਿਬ ਜੀ ਨੇ ਖਿਆਲ ਕੀਤਾ ਵੀ ਇਹਦੀ ਸ਼ਰਧਾ ਤਾਂ ਗਈ, ਜੋ ਕਹਿੰਦਾ ਹੁੰਦਾ ਸੀ ਮੈਂ ਤਾਂ ਆਪ ਜੀ ਦਾ ਮੁਰੀਦ ਹਾਂ। ਤੇ ਭਗਤ ਜੀ ਕਹਿਣ ਲੱਗੇ ਵੀ ਹੁਣ ਤਾਂ ਇਹਦੀ ਸ਼ਰਧਾ ਟੁੱਟ ਚੁੱਕੀ ਆ। ਉਹਨਾਂ ਨੇ ਉੱਥੇ ਉਹਦੇ ਸਾਹਮਣੇ ਹੀ ਉਹ ਦੋਵੇਂ ਬੋਤਲਾਂ ਆਪਣੇ ਪੈਰਾਂ ਉੱਤੇ ਡੋਲ੍ਹ ਲਈਆਂ। ਜਦੋਂ ਰਾਜੇ ਨੇ ਦੇਖਿਆ, ਸੋਚਣ ਲੱਗਾ ਵੀ ਮਨਾ ਜਿਹੜਾ ਸ਼ਰਾਬੀ ਬੰਦਾ ਹੁੰਦਾ ਉਹ ਤਾਂ ਕਦੇ ਆਪਣੀ ਸ਼ਰਾਬ ਹੀ ਨਹੀਂ ਡੋਲ੍ਹਦਾ। ਦੇਖੋ, ਸ਼ਰਾਬੀ ਬੰਦਾ ਸ਼ਰਾਬ ਨੂੰ ਬਚਾ ਬਚਾ ਰੱਖਦਾ, ਕੋਈ ਡੋਲ੍ਹ ਸਕਦਾ ਸ਼ਰਾਬੀ ਆਪਣੀ ਸ਼ਰਾਬ ਨੂੰ? ਨਹੀਂ, ਇਹ ਸ਼ਰਾਬ ਨਹੀਂ। ਉਹ ਰਾਜਾ ਕਹਿੰਦਾ ਵੀ ਜ਼ਰੂਰ ਕੋਈ ਹੋਰ ਚੀਜ਼ ਆ। ਪਰ ਹੁਣ ਕੀ ਹੋ ਸਕਦਾ ਸੀ, ਕਿਉਂਕਿ Bhagat Kabir ji ਉੱਥੇ ਉਹ ਸ਼ਰਾਬ ਦੀਆਂ ਜਿਹੜੀਆਂ ਬੋਤਲਾਂ ਸੀਗੀਆਂ ਉਹਦੇ ਵਿੱਚ ਜਿਹੜਾ ਜਲ ਭਰਿਆ ਸੀ ਉਹਨੂੰ ਖਾਲੀ ਕਰਕੇ ਵਾਪਸ ਚਲੇ ਜਾਂਦੇ ਆ। ਨਾ ਤਾਂ ਕੋਈ ਵਜ਼ੀਰ ਉੱਠਿਆ ਉਹਨਾਂ ਦੇ ਸਤਿਕਾਰ ਵਿੱਚ, ਰਾਜੇ ਨੇ ਤਾਂ ਉੱਠਣਾ ਹੀ ਕੀ ਸੀਗਾ। ਗੁਰਮੁਖ ਪਿਆਰਿਓ, ਇਸ ਕਰਕੇ ਤੇ ਭਗਤ ਜੀ ਦੀ ਜਿਹੜੀ ਸੋਭਾ ਹੋ ਰਹੀ ਸੀ ਕਾਂਸ਼ੀ ਦੇ ਵਿੱਚ, ਹੁਣ ਲੋਕ ਨਿੰਦਿਆ ਕਰਨ ਲੱਗ ਗਏ ਉਹਨਾਂ ਦੀ। ਲੋਕਾਂ ਨੇ ਬਹੁਤ ਉਹਨਾਂ ਨੂੰ ਨਿੰਦਿਆ। ਭਗਤ ਜੀ ਦੇਖਣਾ ਚਾਹੁੰਦੇ ਸੀ ਵੀ ਸ਼ਰਧਾ ਜਿਹੜੀ ਆ ਰਾਜੇ ਵਿੱਚ ਹੈ ਕਿ ਨਹੀਂ। ਹੁਣ ਰਾਜਾ ਜਿਹੜਾ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਭਗਤ ਜੀ ਤਾਂ ਚਲੇ ਗਏ ਆਪਣੇ ਘਰ ਦੇ ਵਿੱਚ, ਉਹ ਤਾਂ ਰੱਬ ਦਾ ਨਾਮ ਜਪਣ ਲੱਗ ਗਏ। ਇੱਧਰੋਂ ਰਾਜੇ ਦੀ ਨੀਂਦ ਉੱਡ ਗਈ ਤੇ ਰਾਣੀ ਇਹਨੂੰ ਪੁੱਛਦੀ ਆ, ਰਾਜਨ ਕੀ ਹੋ ਗਿਆ ਤੁਹਾਨੂੰ? ਆਪ ਜੀ ਕਿਸੇ ਗੱਲ ਤੋਂ ਚਿੰਤਾ ਲੱਗਦੇ ਹੋ, ਚਿੰਤਾ ਵਿੱਚ ਲੱਗਦੇ ਹੋ, ਦੱਸੋ ਕੀ ਗੱਲ? ਰਾਜੇ ਨੇ ਫਿਰ ਸਾਰੀ ਗੱਲ ਦੱਸੀ ਕਿ Bhagat Kabir ji ਜਲਾਹੇ ਨੇ, ਭਾਵੇਂ ਕਿ ਉਹ ਸ਼ੂਦਰ ਨੇ, ਪਰ ਨਾਮ ਜਪ ਕੇ ਉੱਚੇ ਹੋਏ ਆ। ਅੱਜ ਆਏ ਸੀ ਮੇਰੇ ਇੱਥੇ ਰਾਜ ਦਰਬਾਰ ਵਿੱਚ, ਜਦੋਂ ਕਚਹਿਰੀ ਲੱਗੀ ਹੋਈ ਸੀ, ਦੋ ਸ਼ਰਾਬ ਦੀਆਂ ਬੋਤਲਾਂ ਹੱਥ 'ਚ ਸੀਗੀਆਂ, ਨਾਲ ਉਹਨਾਂ ਦੇ ਉਹ ਵੇਸ਼ਵਾ ਸੀ। ਇਸ ਤਰ੍ਹਾਂ ਦਾ ਕੌਤਕ ਹੋਇਆ, ਮੇਰੇ ਸਾਹਮਣੇ ਆ ਕੇ ਉਹ ਬੋਤਲਾਂ ਖਾਲੀ ਕਰ ਗਏ ਤੇ ਵਾਪਸ ਚਲੇ ਗਏ, ਬੋਲੇ ਕੁਝ ਵੀ ਨਹੀਂ। ਤੇ ਮੈਂ ਅੱਗੇ ਉਹਨਾਂ ਦੇ ਸਤਿਕਾਰ ਵਿੱਚ ਉੱਠ ਕੇ ਖੜਾ ਹੁੰਦਾ ਸੀ, ਲੋਕਾਂ ਦੀਆਂ ਗੱਲਾਂ 'ਚ ਆ ਗਿਆ ਮੈਂ ਉਹਨਾਂ ਨੂੰ ਸਤਿਕਾਰ ਨਹੀਂ ਦਿੱਤਾ ਉਹਨਾਂ ਦਾ ਬਣਦਾ। ਰਾਣੀ ਕਹਿਣ ਲੱਗੀ, ਤੁਸੀਂ ਮੂਰਖ ਹੋ ਰਾਜਨ, ਉਹ ਭਗਤ ਨੇ, ਇਹ ਭਗਤਾਂ ਦੀਆਂ ਗੁੱਝੀਆਂ ਰਮਜਾਂ ਹੁੰਦੀਆਂ ਨੇ, ਚਲੋ ਆਪਾਂ ਚੱਲੀਏ ਉਹਨਾਂ ਤੋਂ ਮਾਫੀ ਮੰਗੀਏ। ਕਿਉਂਕਿ ਜਦੋਂ ਰਾਜੇ ਨੇ ਦੱਸਿਆ ਵੀ ਮੈਂ ਉੱਥੇ ਜਾ ਕੇ ਦੇਖਿਆ ਜਿੱਥੇ ਉਹਨਾਂ ਨੇ ਸ਼ਰਾਬ ਦੀਆਂ ਬੋਤਲਾਂ ਖਾਲੀ ਕੀਤੀ ਆ, ਜਦੋਂ ਆਪਾਂ ਸ਼ਰਾਬ ਡੋਲਦੇ ਹਾਂ ਤੇ ਉਹ 'ਚੋਂ ਬਦਬੂ ਆਉਂਦੀ ਆ ਸਾਧ ਸੰਗਤ ਜੀ, ਉਹ ਪਤਾ ਲੱਗ ਜਾਂਦਾ ਸ਼ਰਾਬ ਆ। ਰਾਜਾ ਕਹਿੰਦਾ ਵੀ ਉੱਥੇ ਤਾਂ ਕੋਈ ਇੱਦਾਂ ਦੀ ਬਦਬੂ ਨਹੀਂ ਆਈ, ਤਾਂ ਮੈਥੋਂ ਬੜੀ ਵੱਡੀ ਭੁੱਲ ਹੋ ਗਈ। ਰਾਣੀ ਕਹਿੰਦੀ ਹੁਣ ਆਪਾਂ ਦੇਰ ਨਾ ਕਰੀਏ, ਆਪਾਂ ਹੁਣੇ ਹੀ ਚੱਲੀਏ ਭਗਤ ਕਬੀਰ ਸਾਹਿਬ ਜੀ ਦੇ ਘਰ, ਉਹਨਾਂ ਤੋਂ ਚੱਲ ਕੇ ਮਾਫੀ ਮੰਗੀਏ। ਰਾਜੇ ਨੂੰ ਆਪਦੀ ਰਾਣੀ ਦੀ ਜਿਹੜੀ ਸਲਾਹ ਸੀ ਰਾਜੇ ਵੀਰ ਸਿੰਘ ਨੂੰ ਬੜੀ ਚੰਗੀ ਲੱਗੀ। ਤਿਆਰ ਹੋਏ ਆ, ਨੀਵੇਂ ਹੋ ਗਏ, ਨਿਮਰਤਾ ਚ ਆ ਗਏ ਆ ਦੋਨੋਂ ਜਾਣੇ। ਫਿਰ ਆਪ ਪੈਦਲ ਚੱਲ ਕੇ ਗੁਰਮੁਖ ਪਿਆਰਿਓ ਭਗਤ ਕਬੀਰ ਸਾਹਿਬ ਜੀ ਦੇ ਘਰੇ ਪਹੁੰਚੇ ਆ। ਉੱਥੇ ਭਗਤ ਜੀ ਨੂੰ ਕਿਹਾ ਵੀ ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਗਲਤੀ ਹੋ ਗਈ, ਅਸੀਂ ਤੁਹਾਡੀ ਰਮਜ ਨੂੰ ਸਮਝ ਨਾ ਸਕੇ। ਲੋਕਾਂ ਪਿੱਛੇ ਲੱਗ ਗਏ ਜੀ, ਲੋਕਾਂ ਨੇ ਤੁਹਾਡੀ ਨਿੰਦਿਆ ਕੀਤੀ ਆ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਰਾਜਨ ਕੋਈ ਗੱਲ ਨਹੀਂ, ਲੋਕਾਂ ਦਾ ਕੰਮ ਤਾਂ ਇਹੀ ਹੁੰਦਾ ਕਿ ਨਿੰਦਿਆ ਕਰਨੀ, ਤੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਤੇ ਮੈਂ ਤਾਂ ਲੋਕਾਂ ਨੂੰ ਕਹਿਣਾ ਹਾਂ ਬੇਸ਼ੱਕ ਮੇਰੀ ਨਿੰਦਿਆ ਕਰੀ ਚੱਲੋ, ਮੈਨੂੰ ਇਹ ਗੱਲ ਦਾ ਕੋਈ ਦੁੱਖ ਥੋੜ੍ਹੀ ਆ। ਕਿਉਂਕਿ ਜਿਹੜੇ ਭਗਤ ਨਹੀਂ ਹੁੰਦੇ, ਆਮ ਸਧਾਰਨ ਬੰਦੇ ਹੁੰਦੇ ਆ, ਉਹਨਾਂ ਨੂੰ ਜਦੋਂ ਪਤਾ ਲੱਗਦਾ ਮੇਰੀ ਨਿੰਦਿਆ ਹੋ ਰਹੀ ਆ, ਉਹ ਦੁਖੀ ਹੋ ਜਾਂਦੇ ਆ ਗੁਰਮੁਖ ਪਿਆਰਿਓ। ਪਰ ਭਗਤ ਕਦੇ ਦੁਖੀ ਨਹੀਂ ਹੁੰਦਾ। ਭਗਤ ਜੀ ਕਹਿੰਦੇ ਨਿੰਦਾ ਜਨ ਕੋ ਖਰੀ ਪਿਆਰੀ ਰਾਜਨ, ਮੈਨੂੰ ਤਾਂ ਨਿੰਦਿਆ ਬੜੀ ਚੰਗੀ ਲੱਗਦੀ ਆ, ਕਿਉਂਕਿ ਨਿੰਦਾ ਬਾਪ ਨਿੰਦਾ ਮਹਿਤਾਰੀ। ਹੁਣ ਦੇਖੋ ਰਾਜਨ, ਜਿਹੜੇ ਮਾਤਾ ਪਿਤਾ ਹੁੰਦੇ ਆ, ਜਦੋਂ ਆਪਾਂ ਬਚਪਨ ਵਿੱਚ ਹੁੰਨੇ ਆ, ਕਿਰਿਆ ਨਹੀਂ ਸੋਧ ਸਕਦੇ, ਉਦੋਂ ਮਾਤਾ ਪਿਤਾ ਸਾਡੀ ਗੰਦਗੀ ਸਾਫ਼ ਕਰਦੇ ਆ ਹੱਥਾਂ ਨਾਲ। ਇਹ ਨਿੰਦਿਆ ਕਰਨ ਵਾਲਾ ਜੀਵ ਨਾ ਸਾਡੀ ਜਿਹੜੀ ਵੈਸਟਾ ਵਾ, ਗੰਦਗੀ ਆ, ਉਹ ਸਾਫ਼ ਕਰਦਾ। ਇਸ ਕਰਕੇ ਨਿੰਦਿਆ ਕਰਨ ਵਾਲਾ ਮੈਨੂੰ ਪਿਆਰਾ ਲੱਗਦਾ। ਨਿੰਦਾ ਹੋਏ ਤਾਂ ਬੈਕੁੰਠ ਜਾਈਏ ਰਾਜਨ, ਜੇ ਸਾਡੇ ਤੇ ਕੋਈ ਲੋਕ ਝੂਠੀ ਤੂਹਮਤ ਲਾ ਦੇਣ, ਤੇ ਆਪਾਂ ਤਾਂ ਬੈਕੁੰਠਾਂ ਵਿੱਚ ਚਲੇ ਜਾਂਦੇ ਹਾਂ, ਰੱਬ ਦੇ ਘਰੇ ਚਲੇ ਜਾਂਦੇ ਹਾਂ। ਇਸ ਕਰਕੇ ਹਿਰਦੇ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਕਲੰਕ ਲਾਉਣ ਵਾਲਾ ਜੀਵ ਨਾ ਸਾਡੇ ਕੱਪੜਿਆਂ ਦੀ ਮੈਲ, ਸਾਡੀ ਗੰਦਗੀ ਜਿਹੜੀ ਧੋਂਦਾ। ਇਸ ਕਰਕੇ ਨਿੰਦਿਆ ਕਰਨ ਵਾਲਾ ਮਿੱਤਰ ਆ ਮੇਰਾ, ਨਿੰਦਿਆ ਕਰਨ ਵਾਲਾ ਸੱਜਣ ਆ ਮੇਰਾ। ਭਗਤ ਜੀ ਨੇ ਬਹੁਤ ਸਾਰੀਆਂ ਗੱਲਾਂ ਇਦਾਂ ਦੱਸੀਆਂ। ਨਿੰਦਾ ਹਮਰੀ ਪ੍ਰੇਮ ਪਿਆਰ ਰਾਜਨ, ਮੈਨੂੰ ਨਿੰਦਿਆ ਹੁੰਦੀ ਚੰਗੀ ਲੱਗਦੀ ਆ। ਨਿੰਦਾ ਹਮਰਾ ਕਰੇ ਉਧਾਰ, ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਤਾਂ ਇਹ ਸਭ ਤੋਂ ਚੰਗੀ ਸ਼ੈ ਆ ਨਿੰਦਿਆ। ਭਗਤ ਜੀ ਨੇ ਜਦੋਂ ਇਸ ਤਰ੍ਹਾਂ ਕਿਹਾ ਤੇ ਰਾਜਾ ਵੀਰ ਸਿੰਘ, ਉਹਦੀ ਰਾਣੀ ਤੇ ਉਹ ਬੜੇ ਨੀਵੇਂ ਹੋ ਗਏ। ਕਹਿਣ ਲੱਗੇ, ਭਗਤ ਜੀ ਬੜੀ ਵੱਡੀ ਭੁੱਲ ਹੋ ਗਈ, ਅਸੀਂ ਤਾਂ ਤੁਹਾਨੂੰ ਸਮਝ ਲਿਆ ਵੀ ਤੁਸੀਂ ਸ਼ਰਾਬ ਪੀ ਰਹੇ ਹੋ, ਬੇਸ਼ਵਾ ਨਾਲ ਸੀ ਤੁਹਾਡੇ ਉਹ ਲੋਕ, ਉਹਨਾਂ ਨੇ ਕੁਝ ਗੱਲਾਂ ਮੈਨੂੰ ਆ ਕੇ ਕਹਿ ਦਿੱਤੀਆਂ, ਸੁਣੀਆਂ ਸੁਣਾਈਆਂ ਗੱਲਾਂ ਤੇ ਮੈਂ ਯਕੀਨ ਕਰ ਲਿਆ, ਮੈਨੂੰ ਮਾਫ ਕਰ ਦਿਓ। ਤਾਂ ਉਦੋਂ ਫਿਰ ਭਗਤ ਜੀ ਨੇ, ਕੁਝ ਵਿਦਵਾਨ ਤਾਂ ਇਸ ਤਰ੍ਹਾਂ ਵੀ ਲਿਖਦੇ ਆ, ਉਹ ਰਾਜੇ ਨੂੰ ਕਹਿਣ ਲੱਗੇ ਅਸਲ ਦੇ ਵਿੱਚ ਜਗਨਨਾਥ ਦੇ ਮੰਦਰ ਨੂੰ ਅੱਗ ਲੱਗੀ ਹੋਈ ਸੀਗੀ। Bhagat Kabir ji ਕਹਿੰਦੇ ਮੈਂ ਇੱਥੇ ਉਹ ਤੁਹਾਡੇ ਰਾਜ ਦਰਬਾਰ ਵਿੱਚ ਖੜ੍ਹ ਕੇ ਬੁਝਾ ਦਿੱਤੀ ਹੈ। ਕਈ ਵਿਦਵਾਨ ਤਾਂ ਇਸ ਤਰ੍ਹਾਂ ਲਿਖਦੇ ਆ, ਪਰ ਗੁਰਮੁਖ ਪਿਆਰਿਓ ਅਸਲ ਵਿੱਚ ਗੱਲ ਇਹ ਆ, ਭਗਤ ਜੀ ਨੇ ਇੱਕ ਸ਼ਰਧਾ ਦੀ ਪਰਖ ਕੀਤੀ ਆ, ਜਿਹੜੀ ਇਹ ਸਾਖੀ ਵਿੱਚ ਸੱਚਾਈ ਆ ਕਿ ਰਾਜੇ ਦੀ ਸ਼ਰਧਾ ਹੈ ਕਿ ਨਹੀਂ, ਕਿਉਂਕਿ ਸ਼ਰਧਾ ਤੋਂ ਬਿਨਾਂ ਤਾਂ ਕਿਤੇ ਵੀ ਜਾਇਆ ਨਹੀਂ ਜਾ ਸਕਦਾ। ਗੁਰਮੁਖ ਪਿਆਰਿਓ, ਗਿਆਨ ਅੱਖਾਂ ਨੇ, ਸ਼ਰਧਾ ਪੈਰ ਆ। ਜੇ ਅੱਖਾਂ ਨਾ ਹੋਣ, ਗਿਆਨ ਨਾ ਹੋਵੇ, ਤਾਂ ਵੀ ਬੰਦਾ ਡਿੱਕ ਡੋਲੇ ਖਾ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ। ਅੰਨੇ ਬੰਦੇ ਇਹ ਜਿਹੜੇ ਸੂਰਮੇ ਸਿੰਘ ਹੁੰਦੇ ਆ ਪਹੁੰਚ ਜਾਂਦੇ ਆ ਨਾ। ਪਰ ਗੁਰਮੁਖ ਪਿਆਰਿਓ ਦੇਖੋ, ਜੇ ਲੱਤਾਂ ਹੀ ਨਾ ਹੋਣ, ਪੈਰ ਹੀ ਨਾ ਹੋਣ, ਫਿਰ ਮੰਜ਼ਿਲ ਤੇ ਬੰਦਾ ਕਿਵੇਂ ਪਹੁੰਚ ਸਕਦਾ? ਦੇਖੋ ਗਿਆਨ ਵੀ ਜ਼ਰੂਰੀ ਹੈ ਇੱਥੇ, ਸ਼ਰਧਾ ਵੀ ਜ਼ਰੂਰੀ ਹੈ। ਸਿਰਫ ਮੈਂ ਪ੍ਰਮਾਣ ਦੇ ਰਿਹਾ, ਉਦਾਹਰਨ ਦੇ ਰਿਹਾ, ਇਹਨੂੰ ਇਸ ਵਿਧੀ ਨਾਲ ਹੀ ਤੁਸੀਂ ਸਮਝਣਾ। ਦੋਨੇ ਚੀਜ਼ਾਂ ਜ਼ਰੂਰੀ ਨੇ, ਪਰ ਹਾਂ ਸ਼ਰਧਾ ਬਹੁਤ ਜ਼ਰੂਰੀ ਹੈ। ਭਗਤ ਜੀ ਨੇ ਦੇਖਿਆ ਵੀ ਰਾਜੇ ਦੀ ਸ਼ਰਧਾ ਟੁੱਟ ਗਈ। ਤਾਂ ਅੱਜ ਵੀ ਜੇ ਅਸੀਂ ਸਿੱਖ ਬਣਨਾ, ਗੁਰੂ ਤੇ ਸਾਡੀ ਸ਼ਰਧਾ ਚਾਹੀਦੀ ਹੈ। ਗੱਲ ਗੱਲ ਤੇ ਸ਼ੰਕਾ ਅਸੀਂ ਕਰਦੇ ਹਾਂ। ਤੇ ਇੱਕ ਇੱਥੇ ਹੋਰ ਬਹੁਤ ਵੱਡੀ ਗੱਲ ਆ ਗੁਰਮੁਖ ਪਿਆਰਿਓ, ਕਈ ਵਾਰੀ ਇਸ ਤਰ੍ਹਾਂ ਹੁੰਦਾ, ਹੰਸ ਉੱਡਰ ਕੋਧਰੈ ਪਿਆ, ਲੋਕ ਵਿਡਾਰਨ ਜਾਏ, ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਧਰਾਂ ਖਾਏ। ਗੁਰਮੁਖ ਪਿਆਰਿਓ, ਕੁਝ ਲੋਕ ਹੁੰਦੇ ਆ ਜਿਹੜੇ ਕਿ ਹੰਸਾਂ ਨੂੰ ਜਦੋਂ ਹੰਸ ਕੋਧਰੇ ਦੀ ਖੇਤੀ ਵਿੱਚ ਆ ਕੇ ਬੈਠਦੇ ਆ, ਉਹਨਾਂ ਨੂੰ ਉਡਾਉਣ ਲੱਗ ਜਾਂਦੇ ਆ। ਹੰਸ ਉੱਡਰ ਕੋਧਰੈ ਪਿਆ, ਲੋਕ ਵਿਡਾਰਨ ਜਾਏ। ਲੋਕ ਜਿਹੜੇ ਆ ਕਹਿੰਦੇ ਹੰਸ ਜਿਹੜੇ ਆ ਜਮਾਂ ਦੀ ਪੈਲੀ ਤੇ ਉਤਰੇ ਆ, ਭਾਈ ਇਹਨਾਂ ਨੂੰ ਹਟਾਓ, ਉਡਾ ਦਿਓ ਇਹਨਾਂ ਨੂੰ। ਲੋਕਾਂ ਨੂੰ ਨਹੀਂ ਪਤਾ ਵੀ ਹੰਸ ਜਿਹੜੇ ਹੁੰਦੇ ਆ ਉਹ ਕੋਧਰੇ ਦੀ ਖੇਤੀ ਥੋੜ੍ਹੀ ਖਾਂਦੇ ਆ। ਕਮਲੀ ਦੁਨੀਆ ਇਹ ਨਹੀਂ ਜਾਣਦੀ ਵੀ ਹੰਸ ਤਾਂ ਹੀਰਾ ਤੇ ਮੋਤੀ ਚੁਗਦੇ ਆ, ਉਹਨਾਂ ਦੀ ਖੁਰਾਕ ਹੀ ਨਹੀਂ ਇਹ।
ਲੋਕਾਂ ਨੂੰ ਇੰਨਾ ਗਿਆਨ ਹੀ ਹੈ ਨਹੀਂ ਗੁਰਮੁਖ ਪਿਆਰਿਓ। ਇਸ ਤਰ੍ਹਾਂ ਤਾਂ ਕਿਹਾ ਜਾਂਦਾ ਕਿ ਕੁਝ ਸਾਧੂ ਸੰਤ ਜਿਹੜੇ ਆ, ਮਹਾਂਪੁਰਖ ਕਈ ਵਾਰ ਕੁਝ ਕੌਤਕ ਕਰਦੇ ਆ, ਲੋਕ ਕਹਿੰਦੇ ਆਹ ਕੀ ਕਰ ਦਿੱਤਾ ਇਹਨਾਂ ਨੇ, ਇਹ ਇੱਥੇ ਕਿਵੇਂ ਆ ਗਏ। ਜਿਵੇਂ ਭਗਤ ਜੀ ਨੇ ਕੌਤਕ ਹੀ ਵਰਤਾਇਆ ਵੀ ਇਹ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ, ਲੋਕਾਂ ਨੇ ਨਿੰਦਿਆ ਕੀਤੀ ਉਹਨਾਂ ਦੀ। ਉਹਨਾਂ ਨੂੰ ਪਤਾ ਹੀ ਨਹੀਂ ਹੰਸ ਦੀ ਖੁਰਾਕ ਕੀ ਹੁੰਦੀ ਹੈ। ਪਰਮਹੰਸ ਆ Bhagat Kabir ji ਤਾਂ। ਨਾਲੇ ਇਹ ਤਾਂ ਮੈਂ ਉਦਾਹਰਨ ਦੇ ਰਿਹਾ ਕਿਉਂਕਿ ਬਾਬਾ ਫਰੀਦ ਜੀ ਨੇ ਇਹ ਉਦਾਹਰਨ ਦਿੱਤੀ ਹੈ ਵੀ ਹੰਸ ਉੱਡ ਕੇ ਕੋਧਰੇ ਦੀ ਪੈਲੀ ਵਿੱਚ ਜਾ ਬੈਠੇ, ਦੁਨੀਆ ਦੇ ਲੋਕ ਕਹਿੰਦੇ ਉਡਾਓ ਭਾਈ ਇਹਨੂੰ ਉਡਾਓ, ਇਹ ਖੇਤੀ ਖਰਾਬ ਨਾ ਕਰ ਦੇਵੇ। ਉਹਨਾਂ ਨੂੰ ਪਤਾ ਹੀ ਨਹੀਂ ਇਹ ਤਾਂ ਖੁਰਾਕ ਹੀ ਨਹੀਂ ਇਹਨਾਂ ਦੀ, ਇਹ ਤਾਂ ਵੈਸੇ ਆਏ ਆ। ਤਾਂ ਕੁਝ ਲੋਕ ਜਿਹੜੇ ਹੁੰਦੇ ਆ ਉਹਨਾਂ ਦਾ ਮਨ ਪਾਰੇ ਵਾਂਗੂ ਡੋਲਦਾ, ਪਿੱਪਲ ਦੇ ਪੱਤੇ ਜਿਵੇਂ ਹਵਾ ਦਾ ਬੁੱਲਾ ਆਉਂਦਾ ਹਿਲਦੇ ਆ ਨਾ, ਡੋਲਦੇ ਆ, ਇਸ ਤਰ੍ਹਾਂ ਸਾਡਾ ਮਨ ਆ ਬਿਲਕੁਲ ਉਹਦੀ ਨਿਆਈ ਆ। ਤਾਂ ਉਦੋਂ ਭਗਤ ਜੀ ਨੇ ਫਿਰ ਉਹਨਾਂ ਨੂੰ ਕਿਹਾ ਭਾਈ ਸ਼ਰਧਾ ਰਾਜਨ ਬੜੀ ਜ਼ਰੂਰੀ ਆ। ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਮਾਫ ਕਰ ਦਿਓ। ਉਦੋਂ ਭਗਤ ਜੀ ਨੇ ਕਿਹਾ ਵੀ ਮੈਂ ਤਾਂ ਕੌਣ ਹੁੰਨਾ ਰਾਜਨ ਮਾਫ ਕਰਨ ਵਾਲਾ ਆਪ ਜੀ ਨੂੰ, ਪਰਮੇਸ਼ਰ ਸਾਰਿਆਂ ਨੂੰ ਮਾਫ ਕਰ ਦਿੰਦਾ ਜਿਹੜਾ ਵੀ ਨਿਮਰਤਾ ਭਰਿਆ ਜੀਵਨ ਜਿਉਂਦਾ। ਤਾਂ ਫਿਰ ਜਦੋਂ ਇਹ ਗੱਲ ਸਾਰਿਆਂ ਨੂੰ ਪਤਾ ਲੱਗੀ ਕਿ ਭਗਤ ਕਬੀਰ ਸਾਹਿਬ ਜੀ ਕੋਲ ਉਹ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਸੀ ਉਹਦੇ ਵਿੱਚ ਤਾਂ ਗੰਗਾ ਜਲ ਸੀ, ਤੇ ਉਹ ਵੇਸ਼ਵਾ ਜਿਹੜੀ ਸੀ, ਜਿਹੜੀ ਉਹਨਾਂ ਨਾਲ ਰਹਿ ਰਹੀ ਸੀ, ਉਹਦਾ ਜੀਵਨ ਬਦਲ ਚੁੱਕਾ। ਫਿਰ ਲੋਕਾਂ ਨੂੰ ਰਾਜੇ ਨੇ ਕਿਹਾ ਭਾਈ ਕਿਸੇ ਨੇ ਭਗਤ ਜੀ ਤੇ ਸ਼ੰਕਾ ਨਹੀਂ ਕਰਨੀ। ਫਿਰ ਸਤਕਾਰ ਦੇ ਨਾਲ ਰਾਜਨ ਨੇ ਉਦੋਂ ਫਿਰ ਭਗਤ ਜੀ ਨੂੰ ਆਪਣੇ ਤਖਤ ਤੇ ਬਿਠਾਇਆ ਤੇ ਉਹਨਾਂ ਦੀ ਹੋਰ ਵੀ ਸੋਭਾ ਵਧੀ। ਤਾਂ ਇਵੇਂ ਗੁਰਮੁਖ ਪਿਆਰਿਓ ਸਾਨੂੰ ਵੀ ਆਪਣੀ ਅਕਲ ਦਾ ਸਹਾਰਾ ਨਹੀਂ ਲੈਣਾ ਚਾਹੀਦਾ, ਆਪਣੇ ਗੁਰੂ ਤੇ ਰੱਬ ਤੇ ਭਰੋਸਾ ਕਰਨਾ ਚਾਹੀਦਾ, ਕਿਉਂਕਿ ਗੁਰੂ ਹੀ ਰੱਬ ਆ, ਰੱਬ ਹੀ ਗੁਰੂ ਆ। ਉਹਨਾਂ ਨੂੰ ਯਾਦ ਕਰਕੇ ਸਾਰੇ ਕੰਮ ਕਰਨੇ ਚਾਹੀਦੇ ਆ। ਗੁਰੂ ਸਾਡੇ ਮਾਰਗਦਰਸ਼ਨ ਕਰਦੇ ਆ। ਜਿਵੇਂ ਇੱਕ ਵਾਰ ਗੁਰੂ ਨਾਨਕ ਸਾਹਿਬ ਨੇ ਆਪਣੇ ਸੇਵਕਾਂ ਨੂੰ ਜਦੋਂ ਮੁਰਦਾ ਖਾਣ ਲਈ ਕਿਹਾ, ਹੁਣ ਦੇਖਣ ਵਿੱਚ ਇਹ ਜਾਇਜ਼ ਹੁਕਮ ਤਾਂ ਹੈ ਨਹੀਂ, ਅਸੀਂ ਮੁਰਦੇ ਨਾਲ ਛੂਹ ਵੀ ਜਾਈਏ ਤਾਂ ਨਹਾਉਂਦੇ ਹਾਂ, ਫਿਰ ਮੁਰਦਾ ਖਾਵੇ ਕੌਣ? ਤਾਂ ਇਹ ਭਾਈ ਲਹਿਣਾ ਜੀ ਬਾਰੇ ਤੁਸੀਂ ਸੁਣਿਆ ਹੋਣਾ, ਜਿਹੜੇ ਜਾ ਕੇ ਅੱਗੇ ਗੁਰੂ ਅੰਗਦ ਦੇਵ ਜੀ ਬਣਦੇ ਆ, ਬਾਕੀ ਸਾਰੇ ਚਲੇ ਗਏ, ਕਹਿੰਦੇ ਨਜਾਇਜ਼ ਹੁਕਮ ਆ ਗੁਰੂ ਦਾ। ਬਾਕੀ ਸਾਰੇ ਜਾਣੇ ਉਹ ਸਾਥ ਛੱਡ ਗਏ ਸੀ ਮਹਾਰਾਜ ਦਾ। ਤੇ ਭਾਈ ਲਹਿਣਾ ਜੀ ਮੁਰਦੇ ਦੇ ਆਲੇ ਦੁਆਲੇ ਚੱਕਰ ਕੱਟਣ ਲੱਗੇ। ਗੁਰੂ ਸਾਹਿਬ ਜੀ ਨੇ ਪੁੱਛਿਆ ਕੀ ਕਰੀ ਜਾਂਦੇ ਹੋ? ਭਾਈ ਲਹਿਣਾ ਜੀ ਕਹਿਣ ਲੱਗੇ ਮਹਾਰਾਜ ਸਮਝ ਨਹੀਂ ਆਉਂਦੀ ਮੁਰਦੇ ਨੂੰ ਕਿਹੜੀ ਤਰਫੋਂ ਖਾਵਾਂ। ਤੇ ਜਦੋਂ ਗੁਰੂ ਜੀ ਨੇ ਕਿਹਾ ਜਿਹੜੇ ਪਾਸੋਂ ਮਰਜ਼ੀ ਖਾਣਾ ਸ਼ੁਰੂ ਕਰੋ, ਜਦੋਂ ਖਾਣ ਲੱਗੇ ਦੇਖਿਆ ਉੱਥੇ ਕੋਈ ਮੁਰਦਾ ਨਹੀਂ ਸੀਗਾ, ਸਗੋਂ ਮੁਰਦੇ ਦੀ ਥਾਂ ਸਾਧ ਸੰਗਤ ਜੀ ਸਾਖੀ ਤੁਸੀਂ ਬਹੁਤ ਵਾਰੀ ਸੁਣੀ ਹੋਣੀ ਆ, ਕੜਾਹ ਪ੍ਰਸ਼ਾਦ ਉੱਥੇ ਸੀਗਾ। ਤਾਂ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਫਿਰ ਗੁਰਤਾ ਗੱਦੀ ਦਾ ਹੱਕਦਾਰ ਬਣਾਇਆ। ਭਾਈ ਲਹਿਣੇ ਤੋਂ ਗੁਰੂ ਅੰਗਦ ਸਾਹਿਬ ਬਣਾ ਦਿੱਤਾ। ਅੰਗਦ ਦਾ ਅਰਥ ਹੈ ਗੁਰੂ ਦਾ ਅੰਗ ਜਾਂ ਹਿੱਸਾ। ਇਸੇ ਤਰ੍ਹਾਂ ਉਹੀ ਗੁਰੂ ਦਾ ਅੰਗ ਜਾਂ ਹਿੱਸਾ ਬਣੇਗਾ ਜਿੱਥੇ ਸ਼ਰਧਾ ਹੋਵੇਗੀ, ਜਿਹਦੇ ਵਿੱਚ ਭਰੋਸਾ ਹੋਵੇਗਾ, ਸਿਦਕ ਹੋਵੇਗਾ। ਇਸੇ ਤਰ੍ਹਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੱਖਾਂ ਦੀ ਪਰਖ ਕੀਤੀ, 5000 ਵਿੱਚੋਂ ਜਾਂ ਕਈ ਹਜ਼ਾਰ ਆਪਾਂ ਕਹਿ ਦਿੰਦੇ ਹਾਂ, ਕੇਵਲ 5 ਪਿਆਰੇ ਨਿਕਲੇ ਆ।
ਜਦੋਂ ਗੁਰੂ ਪਰਖਦਾ ਵੱਡੇ ਵੱਡੇ ਫੇਲ ਹੋ ਜਾਂਦੇ ਆ। ਜੀਵ ਦਾ ਇਮਤਿਹਾਨ ਵਿੱਚੋਂ ਪਾਸ ਹੋਣਾ ਬੜੀ ਮੁਸ਼ਕਲ ਜਿਹੀ ਗੱਲ ਹੋ ਜਾਂਦੀ ਆ। ਪਰ ਇਹੀ ਅਰਦਾਸ ਕਰਦੇ ਆ ਵੀ ਗੁਰੂ ਕਿਸੇ ਦਾ ਇਮਤਿਹਾਨ ਨਾ ਹੀ ਲਵੇ, ਵੀ ਬੰਦਾ ਪਾਸ ਨਹੀਂ ਹੋ ਸਕਦਾ। ਜੇ ਗੁਰੂ ਪੇਪਰ ਪਾ ਦੇਵੇ ਨਾ, ਵਿਰਲੇ ਆ ਜਿਹੜੇ ਪਾਸ ਹੋਣਗੇ। ਤਾਂ ਉਹ ਆਪਾਂ ਨੂੰ ਇਤਿਹਾਸ ਵਿੱਚੋਂ ਪਤਾ ਲੱਗੀ ਜਾਂਦਾ ਵੀ ਸ਼ਰਧਾ ਬਣਦੀ ਆ, ਗੱਲ ਗੱਲ ਤੇ ਆਪਣੀ ਸ਼ਰਧਾ ਟੁੱਟ ਜਾਂਦੀ ਆ। ਤਾਂ ਇਹ ਭਗਤ ਜੀ ਦਾ ਜੀਵਨ ਸੀ। ਮਤਾ ਸ਼ੰਕਾ ਕਰਨਾ ਵੀ ਭਗਤ ਜੀ ਨੇ ਸ਼ਰਾਬ ਦੀਆਂ ਬੋਤਲਾਂ ਫੜ ਲਈਆਂ ਕਿ ਇਹ ਸਾਖੀ ਜਿਹੜੀ ਆ ਝੂਠ ਹੋਊਗੀ, ਨਾ ਜੀ ਨਾ, ਇਹ ਸੱਚ ਹੀ ਆ। ਫਿਰ ਤੁਸੀਂ ਕੱਲ੍ਹ ਨੂੰ ਕਹਿ ਦਿਓਗੇ ਗੁਰੂ ਨਾਨਕ ਸਾਹਿਬ ਜੀ ਮੁਰਦਾ ਖਾਣ ਲਈ ਨਹੀਂ ਕਹਿ ਸਕਦੇ, ਗੁਰੂ ਗੋਬਿੰਦ ਸਿੰਘ ਜੀ ਨਹੀਂ ਕਹਿ ਸਕਦੇ ਕਿ ਸੀਸ ਦਿਓ ਸਾਨੂੰ, ਇਹ ਵੀ ਝੂਠ ਆ। ਇਸ ਤਰ੍ਹਾਂ ਨਹੀਂ ਹੁੰਦਾ, ਇਹ ਪਰਖ ਹੁੰਦੀ ਆ। ਭਗਤ ਵੀ ਪਰਖ ਕਰਦੇ ਆ, ਗੁਰੂ ਸਾਹਿਬ ਵੀ ਪਰਖ ਕਰਦੇ ਆ, ਰੱਬ ਵੀ ਪਰਖ ਕਰਦਾ ਤੇ ਬੰਦੇ ਦੀ ਪਰਖ ਹੁੰਦੀ ਆ। ਦਰਗਾਹ 'ਚ ਵੀ ਲੇਖਾ ਜੋਖਾ ਹੁੰਦਾ, ਫੇਰ ਹੀ ਹੋਣਾ ਨਾ। ਤਾਂ ਬੱਚੇ ਸਕੂਲ ਵਿੱਚ ਪੜ੍ਹਦੇ ਆ, ਉਹਨਾਂ ਦੇ ਪੇਪਰ ਹੁੰਦੇ ਆ, ਫਿਰ ਅਗਲੀ ਕਲਾਸ ਵਿੱਚ ਜਾਂਦੇ ਆ, ਇਵੇਂ ਸਾਡਾ ਜੀਵਨ ਆ। ਤਾਂ ਇਹਨਾਂ ਗੱਲਾਂ ਨੂੰ ਨਾ ਥੋੜ੍ਹਾ ਵਿਵੇਕ ਬੁੱਧ ਦੇ ਨਾਲ, ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਵਿਵੇਕਾ। ਰੱਬ ਤੋਂ ਸਾਨੂੰ ਵਿਵੇਕ ਅਕਲ ਮੰਗਣੀ ਚਾਹੀਦੀ ਹੈ ਵੀ ਸਾਡਾ ਗੁਰੂ ਤੇ ਭਰੋਸਾ ਬਣੇ, ਕਿੱਧਰ ਨੂੰ ਜਾ ਰਹੇ ਹਾਂ ਅਸੀਂ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਤਾਂ ਇਹ ਭਗਤ ਜੀ ਨੇ ਫਿਰ ਇਸ ਤਰ੍ਹਾਂ ਭਾਈ ਉੱਥੇ ਜਿਹੜਾ ਰਾਜਾ ਸੀ ਉਹਦੀ ਸ਼ਰਧਾ ਫਿਰ ਤੋਂ ਬਣੀ, ਫਿਰ ਉਹ ਭਗਤ ਜੀ ਦਾ ਮੁਰੀਦ ਹੋਇਆ। ਬ੍ਰਾਹਮਣ ਜਿਹੜੇ ਗੱਲਾਂ ਬਣਾਉਂਦੇ ਸੀ ਉਹਨਾਂ ਦੇ ਬੁੱਲ ਸਿਉਂ ਦਿੱਤੇ ਭਗਤ ਜੀ ਨੇ, ਕ੍ਰਾਂਤੀਕਾਰੀ ਭਗਤ ਹੋਏ ਆ। ਕੋਈ ਨਹੀਂ ਇਹਨਾਂ ਅੱਗੇ ਟਿਕਿਆ। ਇੰਨੀ ਸੁੰਦਰ ਇਹਨਾਂ ਦੀ ਬਾਣੀ ਆ, ਇੰਨੇ ਸੁੰਦਰ ਇਹਨਾਂ ਦੇ ਸ਼ਲੋਕ ਆ, ਤੁਹਾਨੂੰ ਪੜ੍ਹਨੇ ਚਾਹੀਦੇ ਆ। ਅਰਥਾਂ ਸਮੇਤ ਭਗਤ ਜੀ ਦੀ ਬਾਣੀ ਪੜ੍ਹਨੀ ਚਾਹੀਦੀ ਆ। ਕੇਵਲ ਪੜ੍ਹਨੀ ਨਹੀਂ ਚਾਹੀਦੀ, ਅਮਲ ਵੀ ਕਮਾਉਣਾ ਚਾਹੀਦਾ, ਆਪਣੀ ਜ਼ਿੰਦਗੀ ਵਿੱਚ ਵੀ ਕਮਾਉਣੀ ਚਾਹੀਦੀ ਹੈ। ਭੁੱਲ ਚੁੱਕ ਦੀ ਖਿਮਾ ਜੀ। ਅੰਮ੍ਰਿਤ ਛਕੋ ਭਾਈ, ਸਿੰਘ ਸਜੋ, ਗੁਰੂ ਵਾਲੇ ਬਣੋ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।